ਕੱਲ੍ਹ ਮੇਰੇ ਹਸਬੈਂਡ ਨੂੰ ਕਰੰਟ ਲੱਗ ਗਿਆ ਸੀ। ਮੈਨੂੰ ਇੱਕ ਵਜੇ ਪਤਾ ਲੱਗਿਆ ਸੀਗਾ ਜੀ।
ਕੀ ਜਾਣਕਾਰੀ ਦਿੱਤੀ ਗਈ ਸੀ?
ਮੈਨੂੰ ਕਹਿੰਦੇ ਵੀ ਉਹ ਕਰੰਟ ਲੱਗਿਆ, ਵੀ ਕੁਛ ਨਹੀਂ ਹੋਇਆ ਹੈਗਾ, ਅਤੇ ਹੱਥ ਨੇ ਇਹ ਦੱਸਿਆ ਸੀਗਾ ਪੰਜ ਸਾਢੇ ਪੰਜ ਵੀ ਵੀ ਉਹਨਾਂ ਦੀ ਡੈਥ ਹੋ ਗਈ। ਇੱਕ ਮੇਰਾ ਛੋਟਾ ਛੋਟਾ ਜਿਹਾ ਬੇਟਾ ਹੈਗਾ ਜੀ।
ਕਿੰਨੀ ਸਾਲ ਦੀ ਉਮਰ ਹੈ ਜੀ?
ਹਜੇ ਦੋ ਸਾਲਾਂ ਦਾ ਹੈਗਾ ਜੀ ਇਹ।
ਤੇ ਹੁਣ ਸਰਕਾਰ ਤੋਂ ਕੀ ਮੰਗ ਕਰ ਰਹੇ ਹੋ?
ਨੌਕਰੀ ਮਿਲਣੀ ਚਾਹੀਦੀ ਹੈ ਜੀ ਇੱਕ ਤਾਂ, ਇੱਕ ਇੱਕ ਕਰੋੜ ਇੱਕ ਕਰੋੜ ਰੁਪਈਆ।
ਸਰ, ਮੇਰਾ ਸਾਲਾ ਸਾਹਿਬ ਸੀ, ਬਿਜਲੀ ਮਹਿਕਮੇ ਦੇ ਵਿੱਚ ਸਰਕਾਰੀ ਜੋਬ ਕਰਦੇ ਸੀ।
ਕਿਹੜੀ ਜਗ੍ਹਾ ਜੀ?
ਸ਼ ਬਲਿਆਲ ਭਵਾਨੀਗੜ੍ਹ ਦੇ ਵਿੱਚ।
ਠੀਕ ਹੈ।
ਕਿਤੇ ਕੋਈ ਲਾਈਨ ਫਾਲਟ ਹੋਈ, ਉਹ ਉੱਥੇ ਟਰਾਂਸਫਾਰਮ ਦੇ ਉੱਪਰ ਆਪਣੀ ਸੈਟਿੰਗ ਕਰਨ ਗਈ ਗਏ ਸੀ ਅਤੇ ਉੱਥੇ ਜਾ ਕੇ ਅਚਾਨਕ ਕਰੰਟ ਆ ਗਿਆ। ਬੈਕ ਕਰੰਟ ਬਣਿਆ, ਕਿਤੋਂ ਸਮਝ ਨਹੀਂ ਲੱਗੀ ਹੈਗੀ ਉਹਨਾਂ ਨੂੰ, ਅਤੇ ਪਹਿਲਾਂ ਉਹਨਾਂ ਨੂੰ ਭਵਾਨੀਗੜ੍ਹ ਹੋਸਪਿਟਲ ਦੇ ਵਿੱਚ ਲਿਆਂਦਾ ਗਿਆ ਅਤੇ ਉੱਥੇ ਉਹ ਸੀਰੀਅਸ ਸੀ ਅਤੇ ਉਹਨਾਂ ਨੇ ਐਂਬੂਲੈਂਸ ਰਾਹੀਂ ਪਟਿਆਲੇ ਰੈਫਰ ਕੀਤਾ, ਪਰ ਰਸਤੇ ਦੇ ਵਿੱਚ ਜਾਂਦੇ ਹੋਏ ਉਹਨਾਂ ਦੀ ਡੈਥ ਹੋ ਗਈ। ਦੇਖੋ ਜੀ, ਦੋਸ਼ੀ ਅਸੀਂ ਮੌਕੇ 'ਤੇ ਹਾਜ਼ਰ ਹੈ ਨਹੀਂ ਸੀ, ਪਰ ਮੁਲਾਜ਼ਮਾਂ ਦੇ ਕਹਿਣ ਦੇ ਬਾਵਜੂਦ ਉਹਨਾਂ ਨੇ ਕਿਹਾ ਕਿ ਕਿਤੋਂ ਪਿੰਡ ਦੇ ਵਿੱਚੋਂ ਜਨਰੇਟਰ ਦਾ ਕੋਈ ਬੈਕ ਕਰੰਟ ਆਇਆ ਅਤੇ ਸਪਲਾਈ ਉਹਨਾਂ ਦੇ ਨਾਲ ਟੱਚ ਹੋ ਗਈ ਅਤੇ ਉਹਨਾਂ ਦੇ ਕਰੰਟ ਲੱਗ ਗਿਆ ਅਤੇ।
ਸਰ, ਅਸੀਂ ਸ- ਬਲਿਆਲ ਪਿੰਡ ਦੇ ਵਿੱਚ ਇੱਕ ਬਲਿਆਲ ਤੋਂ ਬਲਦ ਵਾਲੀ ਸੜਕ ਤੇ ਟਰਾਂਸਫਾਰਮਰ, ਸੱਥ ਵਾਲਾ ਟਰਾਂਸਫਾਰਮਰ, ਅਸੀਂ ਉਹਦੀ ਐਲਟੀ ਦੀ ਮੇਨਟੇਨੈਂਸ ਕਰ ਰਹੇ ਸੀ ਤੇ ਮੇਨਟੇਨੈਂਸ ਅਸੀਂ ਅਰਥ ਵਗੈਰਾ ਸੇਫਟੀ ਵਜੋਂ ਐਚ ਟੀ ਉਹਦੀ ਗੈਲੋਂ ਲਾਈਨ ਦੀ ਸੁੱਚ ਵੀ ਕੱਟੀ ਹੋਈ ਸੀ ਬਲਿਆਲ ਪਿੰਡ ਦੀ ਤੇ ਟਰਾਂਸਫਾਰਮ ਦੀ ਵੀ ਕੱਟੀ ਹੋਈ ਸੀ। ਅਸੀਂ ਉੱਪਰ ਵੀ ਅਰਥ ਕੀਤਾ ਸੀ, ਨੀਚੇ ਵੀ ਅਰਥ ਕੀਤਾ ਹੋਇਆ ਸੀ। ਜਦੋਂ ਅਸੀਂ ਸਾਰਾ ਕੰਮ ਪ੍ਰੋਪਰ ਹੋ ਗਿਆ ਤਾਂ ਅਸੀਂ ਐਲਟੀ ਦੇ ਫਿਊਜ਼ਾਂ ਤੋਂ ਜਦੋਂ ਅਰਥ ਲਾਉਣ ਲੱਗੇ, ਨਿਊਟਰਲ ਤੋਂ ਅਰਥ ਲਾਹਿਆ ਜਦੋਂ ਉਹਨੇ ਕਮਲ ਨੇ, ਤਾਂ ਨਾਲ ਦੀ ਨਾਲ ਉਹਦੇ ਝਟਕਾ ਲੱਗਿਆ ਉਹਨੂੰ ਕਰੰਟ ਦਾ, ਤੇ ਉਹਦੀ ਨਾਲ ਦੀ ਨਾਲ ਜਨਰੇਟਰ ਦੀ ਸਾਨੂੰ ਆਵਾਜ਼ ਸੁਣੀ, ਜਨਰੇਟਰ ਚੱਲਿਆ ਨਾਲ ਦੀ ਨਾਲ। ਤੇ ਮੈਂ ਇੱਥੇ ਭੱਜ ਕੇ ਜਨਰੇਟਰ ਬੰਦ ਕਰਾਇਆ ਤੇ ਜਦੋਂ ਬੰਦ ਕਰਵਾਇਆ, ਨਾਲ ਦੀ ਨਾਲ ਉਹਦਾ ਚਿੰਗਾੜੇ ਨਿਕਲਣੋਂ ਬੰਦ ਹੋ ਗਏ। ਤਾਂ ਤਾਂ ਫਿਰ ਇਹਨਾਂ ਦੋ ਮੇਰੇ ਮੁਲਾਜ਼ਮਾਂ ਨੇ ਅਸੀਂ ਨੀਚੇ ਉਹਨੂੰ ਲਾਇਆ। ਸਾਡੇ ਤੇ ਪ੍ਰੈਸ਼ਰ ਇੰਨਾ ਜੀ, ਅਸੀਂ ਪੰਜ ਪਿੰਡਾਂ ਦੇ ਵਿੱਚ ਚਾਰ ਮੁਲਾਜ਼ਮ ਆ, ਸਾਡੇ ਤੇ ਪ੍ਰੈਸ਼ਰ ਇੰਨਾ, ਅਠਾਰਾਂ ਅਠਾਰਾਂ ਸਾਡੇ ਕੋਲ ਫੀਡਰ ਨੇ, ਪੰਜ ਪਿੰਡ ਨੇ, ਸਾਨੂੰ ਸਿਰ ਨਹਾਉਣ ਤੱਕ ਦੀ ਟਾਈਮ ਨਹੀਂ ਮਿਲਦਾ ਨਾ। ਪਿਛਲਾ ਸੰਡੇ ਸੀ, ਮੈਨੂੰ ਸਿਰ ਨਹਾਉਣ ਦਾ ਟਾਈਮ ਨਹੀਂ ਲੱਗਿਆ। ਹਾਂਜੀ, ਜੇਈ ਸਾਹਿਬਾਨ ਨੂੰ ਮੈਂ ਫੋਨ ਕੀਤਾ, ਉਹ ਇੱਥੇ ਹਸਪੀਟਲ 'ਚ ਆਏ। ਜਦੋਂ ਉਹਨਾਂ ਨੂੰ ਕਿਹਾ ਵੀ ਇਹ ਘਟਨਾ ਵਾਪਰ ਗਈ, ਦੀਪਕ ਹਸਪੀਟਲ 'ਚ ਲੈ ਕੇ ਆਇਆ, ਉਸ ਉਹਨਾਂ ਨੇ ਇੱਥੋਂ ਸਾਨੂੰ ਕੋਲੰਬੀਆ ਰੈਫਰ ਕਰ ਦਿੱਤਾ ਉਹਨੂੰ, ਤਾਂ ਉਹਨੂੰ ਜਾਂਦੇ ਵੇ ਉਹਨਾਂ ਨੇ ਮ੍ਰਿਤਕ ਐਲਾਨ ਕਰ
ਇਹ ਬਲਿਆਲ ਸੱਤ ਵਾਲੇ ਟਰਾਂਸਫਾਰਮਰ ਦੀ ਐਲਟੀ ਦੀ ਮੇਨਟੇਨੈਂਸ ਕਰ ਰਹੇ ਸੀ ਸਵਿਚ ਕੱਟ ਕੇ। ਉਸ ਤੋਂ ਬਾਅਦ ਸੁਖਚੈਨ ਸਿੰਘ ਤੇ ਕਮਲਜੀਤ ਸਿੰਘ ਸਾਈਕਲ Lineman ਉਹ ਟਰਾਂਸਫਾਰਮਰ ਤੇ ਮੇਨਟੇਨੈਂਸ ਕਰ ਰਹੇ ਸੀ। ਜਦੋਂ ਕੰਮ ਕਰ ਕੇ ਉਹਨਾਂ ਨੇ ਅਰਥ ਉਤਾਰੀ ਤਾਂ ਕਿਸੇ ਨੇ ਜਨਰੇਟਰ ਚਲਵਾਤਾ, ਉਹਦਾ ਬੈਕ ਕਰੰਟ ਇਹਨਾਂ ਦੇ ਵੱਜਿਆ, ਜਿਹਦੇ ਕਾਰਨ ਉਹਦੀ ਡੈਥ ਹੋ ਗਈ ਮੁੰਡੇ ਦੀ।
ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਾਡਾ ਸਾਥੀ ਕਮਲਜੀਤ ਸਿੰਘ, ਜਿਹੜਾ ਕੱਲ ਪਬਲਿਕ ਦੀ ਸੇਵਾ ਕਰਦਾ ਹੋਇਆ ਐਲਟੀ ਲਾਈਨ ਤੇ ਕਰੰਟ ਦਾ ਸ਼ਿਕਾਰ ਹੋਇਆ, ਤੇ ਉਹਦੇ ਕਰਕੇ ਸਾਨੂੰ ਇਹ ਜਿਹੜਾ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਉਸ ਪਰਿਵਾਰ ਦੀ ਮਦਦ ਦੇ ਲਈ ਅਸੀਂ ਇੱਥੇ ਸਵੇਰ ਦੇ ਪਹਿਲਾਂ ਸੌੜੀਨ ਦੇ ਵਿੱਚ ਉੱਥੇ ਧਰਨਾ ਲਾ ਕੇ ਬੈਠੇ ਸੀਗੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੇ ਸਾਥੀ ਨੂੰ ਸ਼ਹੀਦ ਦਾ ਦਰਜਾ ਦੇ ਕੇ, ਜਿਵੇਂ ਕਿ ਫੌਜ ਦੇ ਜਵਾਨ ਨੂੰ, ਪੁਲਿਸ ਦੇ ਜਵਾਨ ਨੂੰ ਜਾਂ ਹੋਰ ਕਈ ਕੈਟਾਗਰੀਆਂ ਨੇ ਜਿਨ੍ਹਾਂ ਨੂੰ ਸ਼ਹੀਦ ਦਾ ਦਰਜਾ ਦੇ ਕੇ ਇੱਕ ਕਰੋੜ ਦਾ ਮੁਆਵਜ਼ਾ ਸਰਕਾਰ ਦਿੰਦੀ ਆ, ਔਰ ਉਹ ਪਰਿਵਾਰ ਨੂੰ ਮੁਆਵਜ਼ੇ ਦਾ ਚੈੱਕ ਦਿੱਤਾ ਜਾਵੇ ਤੇ ਸਾਡੇ ਸਾਥੀ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਪਰ ਅਫਸੋਸ ਨਾਲ ਕਹਿਣਾ ਪੈ ਰਿਹਾ, ਹੁਣ ਤੱਕ ਸਿਰਫ ਐਸਐਚਓ ਸਾਹਿਬ ਤੋਂ ਬਿਨਾਂ ਔਰ ਸਾਡੇ ਅਧਿਕਾਰੀ ਐਕਸ਼ਨ ਸਾਹਿਬ ਤੋਂ ਬਿਨਾਂ ਸਾਡੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ। ਔਰ ਫਿਰ ਵੀ ਇਸ ਤੋਂ ਇਲਾਵਾ ਫਿਰ ਜਥੇਬੰਦੀਆਂ ਦਾ ਸਾਨੂੰ ਕਸੂਰਵਾਰ ਠਹਿਰਾਇਆ ਜਾਂਦਾ ਕਿ ਸੜਕਾਂ ਤੇ ਬੈਠਦੇ ਆ। ਪਰ ਇੱਕ ਗੱਲ ਜ਼ਰੂਰ ਹੈ, ਜੇ ਜ਼ੁਲਮ ਕਰਨਾ ਪਾਪ ਹੈ ਤੇ ਸਹਿਣਾ ਵੀ ਪਾਪ ਹੈ। ਅਸੀਂ ਐਕਸ਼ਨ ਸਾਹਿਬ ਵੱਲੋਂ ਆਈ ਹੈ, ਜੋ ਕਹਿੰਦੇ ਮੈਂ ਕਰ ਸਕਦਾ ਸੀ ਉਹ ਮੈਂ ਕਰ ਰਿਹਾ, ਤੇ ਮੈਂ ਜਿਹੜਾ ਉਹਦਾ ਚੈੱਕ ਵਗੈਰਾ ਨੇ ਉਹ ਕੱਟ ਦਿੰਦਾ, ਉਹ ਕੱਲ੍ਹ ਵੀ ਉਹਨਾਂ ਨੇ ਕਹਿਤਾ ਸੀਗਾ।
ਐਕਸ਼ਨ ਵੱਲੋਂ ਕੋਈ ਆਈ ਹੈ ਗੱਲਬਾਤ ਤੁਹਾਡੇ?
ਪਰ ਉਸ ਤੋਂ ਬਿਨਾਂ ਸਾਡੇ ਲਈ ਹੋਰ ਅਧਿਕਾਰੀ ਅਜੇ ਤੱਕ ਨਹੀਂ ਪਹੁੰਚਿਆ। ਜੇ ਕੋਈ ਵੀ ਅਧਿਕਾਰੀ ਪੁਲਿਸ ਪ੍ਰਸ਼ਾਸਨ ਦਾ ਕੋਈ ਵੀ ਆਊਗਾ, ਅਸੀਂ ਗੱਲਬਾਤ ਤੋਂ ਨਹੀਂ ਭੱਜਦੇ। ਅਸੀਂ ਕਿਹਾ ਜੇ ਸਾਡਾ ਸਾਥੀ ਕੋਈ ਇਲੈਕਟ੍ਰਿਕ ਸ਼ਾਰਟ ਦੇ ਨਾਲ, ਕਰੰਟ ਲੱਗਣ ਨਾਲ ਉਸ ਦੀ ਮੌਤ ਹੁੰਦੀ ਹੈ, ਤਾਂ ਉਹਨੂੰ ਸ਼ਹੀਦ ਦਾ ਕਰਾਰ ਦੇ ਕੇ ਉਹਦੇ ਨਾਲ ਉਹਨੂੰ ਇੱਕ ਕਰੋੜ ਰੁਪਏ ਦਾ ਜਿਹੜਾ ਮੁਆਵਜ਼ੇ ਦਾ ਚੈੱਕ ਹੈ ਉਹ ਦਿੱਤਾ ਜਾਵੇ। ਔਰ ਇਸ ਗੱਲ ਤੇ ਜਿਹੜੀ ਮੈਨੇਜਮੈਂਟ ਹੈ ਉਹ ਹਾਮੀ ਜ਼ਰੂਰ ਭਰਦੀ ਹੈ ਕਿ ਵਾਕਈ ਇਹ ਗੱਲ ਗਲਤ ਹੈ, ਇਹ ਹੋਣੀ ਚਾਹੀਦੀ ਹੈ ਭਰਪਾਈ, ਪਰ ਅੱਜ ਤੱਕ ਸਾਨੂੰ ਰੁਪਈਆ ਦਿੱਤਾ ਨਹੀਂ। ਅਫਸੋਸ ਨਾਲ ਕਹਿਣਾ ਪੈ ਰਿਹਾ। ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਤੁਸੀਂ ਵੇਖਦੇ ਹੋ ਰੋਜ਼, ਤੁਸੀਂ ਕਵਰੇਜ ਕਰਦੇ ਹੋ, ਆਪਣੀ ਜ਼ਮੀਰ ਤੇ ਹੱਥ ਧਰ ਕੇ ਆਪਾਂ ਵੇਖੀਏ, ਜਦੋਂ ਸਾਡਾ ਸਾਥੀ ਖੰਭੇ ਤੇ ਮੱਚਦਾ ਹੁੰਦਾ ਲੱਟ ਲੱਟ, ਮੈਨੂੰ ਨਹੀਂ ਲੱਗਦਾ ਇਸ ਤੋਂ ਦਰਦਨਾਕ ਮੌਤ ਹੋਊਗੀ ਕੋਈ। ਉਹਦਾ ਪਰਿਵਾਰ, ਉਹਦੇ ਬੱਚੇ ਕਿਵੇਂ ਵੇਖਦੇ ਨੇ ਉਹਨੂੰ? ਤੇ ਮੈਨੂੰ ਲੱਗਦਾ ਕੋਈ ਇਨਸਾਨ ਇਹੋ ਜਿਹਾ ਨਹੀਂ ਜਿਹਦੀ ਅੱਖ 'ਚ ਹੰਝੂ ਨਾ ਹੋਵੇ। ਐਕਸ਼ਨ ਸਾਹਿਬ ਗੱਲ ਕਰਦੇ ਆ, ਉਹ ਆਲਰੇਡੀ ਪਹਿਲਾਂ ਹੀ ਹੋਏ ਹੋਏ ਆ, ਉਹਦੇ 'ਚ ਕੋਈ ਵਾਧਾ ਨਹੀਂ ਹੋਇਆ, ਉਹ ਸਾਨੂੰ ਮਿਲਦਾ। ਉਹ ਸਾਡੀਆਂ ਜਥੇਬੰਦੀਆਂ ਨੇ ਪਹਿਲਾਂ ਮਤਲਬ ਮੰਗਾਂ ਮਨਾਈਆਂ ਹੋਈਆਂ ਨੇ। ਉਹ ਤਾਂ ਅਸੀਂ ਜਿਹੜੀ ਚਾਹੁੰਦੇ ਆ ਇੱਕ ਕਰੋੜ ਦਾ ਚੈੱਕ ਤੇ ਸਾਥੀ ਨੂੰ ਸ਼ਹੀਦ ਦਾ ਦਰਜਾ, ਇਸ ਤੋਂ ਘੱਟ ਸਾਡਾ ਕੋਈ ਸਮਝੌਤਾ ਨਹੀਂ।